ਚੈਨਲ ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤਿਆਰ ਕਰਾਂਗੇ ਜੀ ਰੋਟੀ ਤੋਂ ਸੈਂਡਵਿਚ, ਪੀਜ਼ਾ ਸੈਂਡਵਿਚ। ਜਦੋਂ ਵੀ ਆਪਣੇ ਘਰੇ ਸਬਜ਼ੀ ਨਹੀਂ ਬਚਦੀ ਤੇ ਜਾਂ ਆਪਾਂ ਨੂੰ ਕੁਝ ਚਟਪਟਾ ਖਾਣ ਦਾ ਮਨ ਕਰਦਾ ਤਾਂ ਆਪਾਂ ਇਹ ਬਣਾ ਸਕਦੇ ਹਾਂ। ਜਿਹੜੇ ਵੀਰ ਭੈਣ ਸਾਡੇ ਚੈਨਲ ਵਿੱਚ ਪਹਿਲੀ ਵਾਰੀ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਜ਼ ਦੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਆਪਾਂ ਇਹਦੇ ਵਿੱਚ ਇਹਨੇ ਉਬਲੇ ਹੋਏ ਥੋੜ੍ਹੇ ਜਿਹੇ ਆਲੂ ਲਏ, ਟਮਾਟਰ ਲਏ ਤੇ ਹਰੀ ਮਿਰਚ ਲਈ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਹੁਣ ਆਪਾਂ ਨੇ ਇੱਕ ਪਿਆਜ਼ ਲਿਆ ਤੇ ਥੋੜ੍ਹੀ ਜਿਹੀ ਬੰਦ ਗੋਭੀ, ਫੁੱਲ ਗੋਭੀ ਹੈ ਤੇ ਨਾਲ ਥੋੜ੍ਹੀ ਜਿਹੀ ਸ਼ਿਮਲਾ ਮਿਰਚ। ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਚੌਪ ਕਰ ਲੈਣਾ ਚੰਗੀ ਤਰ੍ਹਾਂ ਬਰੀਕ। ਅੱਜ ਆਪਾਂ ਇਹ ਵਾਲਾ ਜੋ ਸੈਂਡਵਿਚ ਜਾਂ ਰੋਟੀ ਵਾਲਾ ਰੋਲ ਜੋ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਪੀਜ਼ਾ ਦੇ ਫਲੇਵਰ ਦੇ ਬਣਾ ਕੇ ਤਿਆਰ ਕਰਾਂਗੇ। ਖਾਣ ਵਿੱਚ ਬਹੁਤ ਟੇਸਟੀ ਲੱਗਦਾ। ਤੁਸੀਂ ਆਪਣੇ ਬੱਚਿਆਂ ਨੂੰ ਹੈਲਥੀ ਖਾਣਾ ਘਰੇ ਬਣਾ ਕੇ ਦਿੱਤਾ ਕਰੋ। ਪੀਜ਼ਾ ਬਾਹਰੋਂ ਮੰਗਵਾਉਣ ਦੀ ਜਗ੍ਹਾ ਇਹੋ ਜਿਹੀਆਂ ਚੀਜ਼ਾਂ ਨੂੰ ਪੀਜ਼ਾ ਦੇ ਵਾਂਗ ਬਣਾ ਕੇ ਦਿੱਤਾ ਕਰੋ ਤਾਂ ਜੋ ਬੜੇ ਚਾਅ ਨਾਲ ਖਾਵਣ। ਲਓ ਜੀ, ਆਪਣਾ ਜੋ ਇਹ ਗੋਭੀ, ਪਿਆਜ਼ ਤੇ ਸ਼ਿਮਲਾ ਮਿਰਚ ਮੈਂ ਚੌਪਰ ਵਿੱਚ ਚੌਪ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਦੂਜੀਆਂ ਸਬਜ਼ੀਆਂ ਵੀ ਐਡ ਕਰਾਂਗੇ ਤੇ ਜਿਹੜੀ ਜਿਹੜੀ ਸੌਸੇਜ ਆਪਾਂ ਪਾਉਣੀ ਆ, ਜਿਹੜਾ ਮਸਾਲਾ ਪਾਉਣਾ ਪਾ ਕੇ ਤੇ ਫਿਰ ਆਪਾਂ ਰੋਟੀਆਂ ਨੂੰ ਸੇਕਾਂਗੇ ਤੇ ਫਿਰ ਆਪਾਂ ਇਹ ਫਿਲਿੰਗ ਕਰਾਂਗੇ ਜੀ। ਇਹ ਇੱਕਦਮ ਪੀਜ਼ਾ ਰੋਲ ਵਾਂਗ ਬਣਦੇ ਆ ਜੀ ਤੇ ਬਹੁਤ ਹੀ ਸਵਾਦ ਲੱਗਦੇ ਖਾਣ ਵਿੱਚ। ਜੇ ਤੁਹਾਨੂੰ ਅੱਜ ਦੀ ਇਹ ਰੈਸਪੀ ਪਸੰਦ ਆਉਂਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਕਿੱਦਾਂ ਦੀ ਇਹ ਰੈਸਪੀ ਲੱਗੀ। ਜਦੋਂ ਸਬਜ਼ੀ ਘਰ ਵਿੱਚ ਖਤਮ ਹੋ ਜਾਂਦੀ ਜਾਂ ਨਹੀਂ ਹੁੰਦੀ ਤਾਂ ਤੁਹਾਡਾ ਕੁਝ ਚਟਪਟਾ ਖਾਣ ਦਾ ਮਨ ਕਰਦਾ ਤਾਂ ਤੁਸੀਂ ਜਿਹੜੀਆਂ ਵੀ ਤੁਹਾਡੇ ਕੋਲ ਸਬਜ਼ੀਆਂ ਅਵੇਲੇਬਲ ਆ, ਉਹਨਾਂ ਨੂੰ ਬਰੀਕ ਬਰੀਕ ਕੱਟ ਕੇ ਤੇ ਇੱਦਾਂ ਬਣਾ ਲੈਣਾ। ਲਓ ਜੀ, ਆਪਾਂ ਸਬਜ਼ੀਆਂ ਮਿਕਸ ਕਰ ਲਈਆਂ। ਹੁਣ ਆਪਾਂ ਵਿੱਚ ਪਾਤਾ ਜੀ ਚਾਟ ਮਸਾਲਾ। ਤੇ ਹੁਣ ਆਪਾਂ ਪਾਤਾ ਜੀ ਇਹ ਓਰੀਗਾਨੋ ਮਿਕਸ। ਓਰੀਗਾਨੋ ਮਿਕਸ ਇਹ ਈਜ਼ਲੀ ਬਾਜ਼ਾਰ ਵਿੱਚ ਦੁਕਾਨਾਂ ਤੋਂ ਮਿਲ ਜਾਂਦਾ ਜਾਂ ਆਪਣੇ ਘਰੇ ਪੀਜ਼ੇ ਵਾਲਾ ਪਿਆ ਹੀ ਹੁੰਦਾ ਤਾਂ ਤੁਸੀਂ ਉਹ ਪਾ ਸਕਦੇ ਹੋ ਜਾਂ ਕੋਈ ਵੀ ਹੋਰ ਆਪਦੇ ਅਦਰ ਮਸਾਲਾ ਜੋ ਤੁਹਾਨੂੰ ਪਸੰਦ ਹੈ, ਉਹ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਤੀ ਜੀ ਟੋਮੈਟੋ ਕੈਚਅਪ ਤੇ ਉੱਤੋਂ ਦੀ ਹੋਰ ਪਾਤੀ ਜੀ ਮਿਓਨੀਜ਼। ਇਹ ਦੋਵੇਂ ਚੀਜ਼ਾਂ ਮੇਰੇ ਕੋਲ ਪਈਆਂ ਸੀ। ਜੇ ਤੁਹਾਡੇ ਕੋਲ ਨਹੀਂ ਪਈਆਂ ਤੇ ਤੁਸੀਂ ਇਕੱਲੀ ਟੋਮੈਟੋ ਕੈਚਅਪ ਪਾ ਸਕਦੇ ਹੋ ਜਾਂ ਇਮਲੀ ਵਾਲੀ ਖੱਟੀ ਮਿੱਠੀ ਚਟਨੀ, ਜੋ ਵੀ ਤੁਹਾਡੇ ਕੋਲ ਕੁਛ ਵੀ ਅਵੇਲੇਬਲ ਹੈ, ਤੁਸੀਂ ਉੱਦਾਂ ਦੇ ਕਰ ਸਕਦੇ ਹੋ।
ਖਾਣ ਵਿੱਚ ਇਹ ਬਹੁਤ ਵਧੀਆ ਲੱਗਦੀ ਜੀ। ਮੈਂ ਪੀਜ਼ਾ ਦੇ ਫਲੇਵਰ ਵਿੱਚ ਬਣਾ ਰਿਹਾ, ਇਸ ਕਰਕੇ ਮੈਂ ਥੋੜ੍ਹੀ ਮਿਓਨੀਜ਼ ਤੇ ਇਹ ਦੋਵੇਂ ਚੀਜ਼ਾਂ ਪਾਈਆਂ। ਜੇ ਤੁਹਾਡੇ ਕੋਲ ਚੀਜ਼ ਹੈਗੀ ਤਾਂ ਤੁਸੀਂ ਚੀਜ਼ ਵੀ ਪਾ ਸਕਦੇ ਹੋ। ਜੇ ਸਵੀਟ ਕੋਰਨ ਹੈਗੇ ਆ, ਸਵੀਟ ਕੋਰਨ ਪਾ ਸਕਦੇ ਹੋ, ਮਸ਼ਰੂਮ ਵਗੈਰਾ, ਜੋ ਵੀ ਸਬਜ਼ੀਆਂ ਤੁਹਾਡੇ ਕੋਲ ਹੈਗੀਆਂ ਤੁਸੀਂ ਪਾ ਸਕਦੇ ਹੋ। ਮੇਰੇ ਕੋਲ ਅੱਜ ਜਿਹੜਾ ਕੁਛ ਅਵੇਲੇਬਲ ਸੀਗਾ, ਮੈਂ ਉਹਦੇ ਨਾਲ ਬਣਾ ਕੇ ਰੈਸਪੀ ਤਿਆਰ ਕੀਤੀ ਹੈ। ਲਓ ਜੀ, ਹੁਣ ਆਪਾਂ ਨੇ ਤਵਾ ਰੱਖ ਦਿੱਤਾ ਗਰਮ ਹੋਣ ਵਾਸਤੇ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਜਾਂ ਤੇਲ ਪਾ ਕੇ ਆਪਾਂ ਰੋਟੀਆਂ ਨੂੰ ਸੇਕਾਂਗੇ ਕ੍ਰਿਸਪੀ ਹੋਣ ਤੱਕ ਤੇ ਫਿਰ ਸਟਫਿੰਗ ਭਰਾਂਗੇ ਇਹਦੇ ਵਿੱਚ। ਲਓ ਜੀ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਉੱਤੇ ਰੋਟੀ ਰੱਖ ਦਿੱਤੀ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਾੜ ਕੇ ਤੇ ਫਿਰ ਇਹਦੇ ਵਿੱਚ ਸਟਫਿੰਗ ਕਰਾਂਗੇ ਤੇ ਇਹਨੂੰ ਹਾਫ ਫੋਲਡ ਕਰ ਦਿਆਂਗੇ, ਹਾਫ ਤੋਂ ਫੋਲਡ ਕਰ ਦਿਆਂਗੇ। ਮੈਂ ਪਹਿਲਾਂ ਰੋਲ ਕਰਨ ਦੀ ਸੋਚੀ ਸੀ, ਪਰ ਉਹ ਨਹੀਂ ਹੋਏ। ਜੇ ਤੁਹਾਡੇ ਕੋਲ ਤਵੇ ਦੀ ਰੋਟੀ ਹੈ ਤਾਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਰੋਲ ਕਰ ਸਕਦੇ ਹੋ ਵਿੱਚ ਸਟਫਿੰਗ ਰੱਖ ਕੇ, ਤੇ ਉਹ ਦੂਸਰਾ ਵਧੀਆ ਤਰੀਕੇ ਫੋਲਡ ਹੋ ਜਾਂਦੀ ਹੈ ਤੇ ਉਹ ਪੂਰਾ ਰੋਲ ਬਣ ਜਾਂਦਾ ਪ੍ਰੋਪਰ। ਪਰ ਇਹਦੇ ਨਾਲ, ਤੰਦੂਰੀ ਰੋਟੀ ਨਾਲ ਬਣਾਉਣਾ ਥੋੜ੍ਹਾ ਜਿਹਾ ਔਖਾ ਸੀਗਾ। ਬਟ ਇਹਦੇ ਵਿੱਚ ਇਹ ਗੱਲ ਹੈ ਕਿ ਇਹ ਤੰਦੂਰੀ ਰੋਟੀ ਜਦੋਂ ਥੋੜ੍ਹਾ ਜਿਹਾ ਕ੍ਰਿਸਪੀ ਹੋ ਜਾਂਦੀ ਤਾਂ ਬਿਲਕੁਲ ਪੀਜ਼ੇ ਦਾ ਫਲੇਵਰ ਦਿੰਦੀ ਹੈ, ਜਦ ਕਿ ਥੋੜ੍ਹੀ ਜਿਹੀ ਤਵੇ ਦੀ ਰੋਟੀ ਜ਼ਿਆਦਾ ਕ੍ਰਿਸਪੀ ਹੋ ਜਾਂਦੀ ਨੇ। ਜਿਹੜੇ ਵੀਰ ਭੈਣ ਸਾਡੇ ਚੈਨਲ ਵਿੱਚ ਪਹਿਲੀ ਵਾਰ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਨਵੀਂ ਨਵੀਂ ਰੈਸਪੀਜ਼ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਕਿਉਂਕਿ ਸਪੋਰਟ ਨਾਲ ਹੀ ਸਭ ਕੁਛ ਹੈ ਜੀ। ਪਲੀਜ਼ ਸਾਨੂੰ ਸਪੋਰਟ ਕਰੋ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਲਓ ਜੀ, ਹੁਣ ਆਪਣੀ ਇਹ ਰੈਡੀ ਹੋ ਗਈ ਤੇ ਆਪਾਂ ਉਹਦੇ 'ਚ ਥੋੜ੍ਹੀ ਜਿਹੀ ਹੋਰ ਮਿਓਨੀਜ਼ ਪਾਤੀ ਤੇ ਥੋੜ੍ਹਾ ਜਿਹਾ ਟੋਮੈਟੋ ਕੈਚਅਪ ਲਾ ਦਿਆਂਗੇ ਜੀ। ਤੁਹਾਡੇ ਕੋਲ ਜਿਹੜੀ ਵੀ ਸੌਸ ਕਿਵੇਂ ਦੀ ਵੀ ਅਵੇਲੇਬਲ ਹੈ, ਤੁਸੀਂ ਉੱਦਾਂ ਦੀ ਪਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਕਿ ਜੇ ਇਹੀ ਚੀਜ਼ਾਂ ਪਾਉਣੀਆਂ ਤੁਸੀਂ, ਫਲੇਵਰਫੁੱਲ ਜਿਹੜੀ ਵੀ ਚੀਜ਼ ਪਾਉਣਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਟਫਿੰਗ ਰੱਖਤੀ ਤੇ ਇਹਨੂੰ ਆਪਾਂ ਨੇ ਫੋਲਡ ਕਰਨਾ। ਮੈਂ ਥੋੜ੍ਹਾ ਜਿਹਾ ਪਹਿਲਾਂ ਰੋਲ ਕਰਨ ਦੀ ਸੋਚੀ ਸੀ ਤੇ ਉਹ ਹੋਣਾ ਔਖਾ ਸੀਗਾ, ਤੇ ਇਸ ਕਰਕੇ ਤੁਸੀਂ ਵੀ ਇੱਦਾਂ ਹੀ ਕਰਨਾ, ਫੋਲਡ ਹੀ ਕਰਨਾ ਜੇ ਤੁਹਾਡੇ ਕੋਲ ਤੰਦੂਰੀ ਰੋਟੀ ਹੈ। ਜੇ ਅਗਰ ਤੁਹਾਡੇ ਕੋਲ ਤਵੇ ਦੀ ਰੋਟੀ ਤਾਂ ਫਿਰ ਤੁਸੀਂ ਰਾਊਂਡ ਕਰਕੇ ਤੇ ਹੇਠਾਂ ਵਾਲੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪਕਾ ਸਕਦੇ ਹੋ ਤੇ ਉਹ ਬਹੁਤ ਕ੍ਰਿਸਪੀ ਤੇ ਉਹ ਵੀ ਬਹੁਤ ਵਧੀਆ ਬਣਦੀ ਹੈ। ਇੱਦਾਂ ਦੀਆਂ ਹੋਰ ਸੌਖੀਆਂ ਸੌਖੀਆਂ ਆਸਾਨ ਰੈਸਪੀਸ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਇੱਕ ਸਾਈਡ ਤੋਂ ਸੇਕ ਕੇ ਰੈਡੀ ਆ, ਹੁਣ ਆਪਾਂ ਦੂਜੀ ਸਾਈਡ ਤੋਂ ਸੇਕਾਂਗੇ।
ਇਹ ਥੋੜ੍ਹਾ ਖੁੱਲ੍ਹ ਗਿਆ ਸੀਗਾ, ਮੈਂ ਫਿਰ ਰੋਲ ਕਰਨ ਦੀ ਸੋਚੀ, ਪਰ ਨਹੀਂ, ਤੁਸੀਂ ਰੋਲ ਨਹੀਂ ਕਰਨਾ ਜੇ ਤੁਹਾਡੇ ਕੋਲ ਤੰਦੂਰੀ ਰੋਟੀ ਹੈ ਤਾਂ। ਲਓ ਜੀ, ਆਪਾਂ ਸਟਫਿੰਗ ਫਿਰ ਚੱਕ ਕੇ ਵਿੱਚ ਰੱਖ ਦਿਆਂਗੇ। ਵੈਸੇ ਤਾਂ ਕੋਈ ਗੱਲ ਨਹੀਂ, ਪਰ ਫਿਰ ਵੀ ਆਪਾਂ ਨੂੰ ਜੇ ਕੰਪਲੀਟ ਟੇਸਟ ਲੈਣਾ ਤਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਜਾਂ ਤਵੇ ਦੀ ਰੋਟੀ ਲਈਏ ਤੇ ਜਾਂ ਹਾਫ ਡਨ ਇਹਨੂੰ, ਹਾਂ, ਹਾਫ ਫੋਲਡ ਕਰਕੇ ਪਕਾਈਏ। ਲਓ ਜੀ, ਆਪਾਂ ਨੇ ਇੱਕ ਹੋਰ ਰੋਟੀ ਲਿੱਤੀ। ਹੁਣ ਆਪਾਂ ਇਹਦੇ ਵਿੱਚ ਪੂਰਾ ਫੋਲਡ ਹਾਫ ਕਰਾਂਗੇ। ਫਿਰ ਆਪਾਂ ਥੋੜ੍ਹੀ ਜਿਹੀ ਮਿਓਨੀਸ ਲਾਤੀ, ਥੋੜ੍ਹੀ ਜਿਹੀ ਸੌਸ ਲਾ ਦਾਂਗੇ। ਤੁਹਾਡੇ ਕੋਲ ਥੋੜ੍ਹੀ ਜਿਹੀ ਰੈੱਡ ਚਿੱਲੀ ਸੌਸ ਹੈਗੀ ਹੈ ਜਾਂ ਪੀਜ਼ਾ ਸੌਸ ਹੈਗੀ ਹੈ ਜਾਂ ਕੋਈ ਹੋਰ ਗਾਰਲਿਕ ਸੌਸ ਵਗੈਰਾ, ਜੋ ਵੀ ਕੁਛ ਹੈਗਾ, ਤੁਸੀਂ ਉਹ ਲਾ ਕੇ ਆਪਦਾ ਇਹਨੂੰ ਬਣਾ ਸਕਦੇ ਹੋ। ਲਓ ਜੀ, ਹੁਣ ਆਪਾਂ ਫਿਰ ਸਿਰਫ ਹਾਫ ਫੋਲਡ ਹੀ ਕਰਾਂਗੇ ਤਾਂ ਜੋ ਸਟਫਿੰਗ ਡਿੱਗੇ ਨਾ ਵਾਰ-ਵਾਰ। ਲਓ ਜੀ, ਆਪਾਂ ਹਾਫ ਸਾਈਡ ਤੇ ਲਗਾਇਆ ਜੀ। ਲਓ ਜੀ, ਆਪਾਂ ਨੇ ਇੱਕ ਸਾਈਡ ਤੋਂ ਪਕਾ ਕੇ ਦੂਜੀ ਸਾਈਡ ਤੇ ਕਰ ਦਿੱਤਾ। ਤੁਸੀਂ ਵੀ ਇੱਦਾਂ ਹੀ ਕਰਿਓ ਤੇ ਤੁਹਾਡੇ ਕੋਲ ਪੀਜ਼ਾ ਕਟਰ ਹੈ ਤੇ ਤੁਸੀਂ ਉਹਨੂੰ ਉਹਦੇ ਬਾਅਦ ਵਿੱਚ ਉਹਦੇ ਨਾਲ ਕੱਟ ਸਕਦੇ, ਮੇਰੇ ਕੋਲ ਨਹੀਂ ਸੀਗਾ। ਇੱਕ ਵਾਰ ਫੇਰ ਬੇਨਤੀ ਹੈ ਕਿ ਜਿਹੜੇ ਵੀਰ ਭੈਣ ਸਾਡੇ ਚੈਨਲ ਤੇ ਪਹਿਲੀ ਵਾਰ ਜੁੜ ਰਹੇ, ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਰੈਸਪੀਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਸਾਡਾ ਇਹ ਬਚੀਆਂ ਹੋਈਆਂ ਰੋਟੀਆਂ ਤੋਂ ਪੀਜ਼ਾ ਸੈਂਡਵਿਚ ਬਣ ਕੇ ਤਿਆਰ ਹੈ ਸਰਵ ਕਰਨ ਵਾਸਤੇ। ਇਹ ਬਹੁਤ ਹੀ ਸੱਚਿਆਂ ਹੀ ਪੀਜ਼ੇ ਵਾਂਗ ਟੇਸਟ ਦੇ ਰਿਹਾ ਸੀਗਾ ਤੇ ਬਹੁਤ ਹੀ ਵਧੀਆ ਬਣਿਆ ਸੀਗਾ। ਇਹ ਬਚੀਆਂ ਰੋਟੀਆਂ ਤੇ ਸਬਜ਼ੀ ਨਾ ਹੋਣ ਦੇ ਵਿੱਚ ਨਾਸ਼ਤਾ ਕਰਨ ਦਾ ਇੱਕ ਬਹੁਤ ਸੌਖਾ ਢੰਗ ਹੈ। ਜਦੋਂ ਕੁਝ ਕੁ ਚਟਪਟਾ ਖਾਣ ਦਾ ਮਨ ਕਰਦਾ ਆਪਣਾ, ਤਾਂ ਤੁਸੀਂ ਇਹ ਬਣਾ ਕੇ ਇੰਜੋਏ ਜ਼ਰੂਰ ਕਰਿਓ। ਲਓ ਜੀ, ਮੈਂ ਟਰਾਈ ਵੀ ਕਰਕੇ ਦਿਖਾਊਂਗਾ ਤੁਹਾਨੂੰ। ਵਾਕਿਆ ਹੀ ਇਹ ਬਹੁਤ ਹੀ ਲਾਜਵਾਬ ਬਣੇ ਸੀਗੇ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।